ਗੱਲ ਕਰ ਦੇਣੀ ਆ ਜੋ ਹੋਇਆ।
ਹਾਂਜੀ ਭਾਜੀ, ਦੇਖੋ ਹੁਣ ਪਟਵਾਰੀ ਸਾਹਿਬ ਆ ਗਏ ਨੇ। ਉਹ ਜੇ ਸੱਚੇ ਹੁੰਦੇ ਤਾਂ ਇੱਥੇ ਬੈਠਦੇ, ਗਲਤ ਹੋਣ ਦੇ ਬਾਵਜੂਦ ਗੁੱਸੇ ਹੋ ਕੇ ਇੱਥੋਂ ਚਲੇ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਪਟਵਾਰੀ ਸਾਹਿਬ ਆ ਰਿਹਾ, ਰਿਕਾਰਡ ਪਟਵਾਰੀ ਸਾਹਿਬ ਨੇ ਦੇਣਾ ਤੇ ਪਟਵਾਰੀ ਸਾਹਿਬ ਨੇ ਦੱਸਣਾ ਵੀ ਕਿੰਨੀ ਇਹਨਾਂ ਦੀ ਜਗ੍ਹਾ ਬਣਦੀ ਹੈ, ਕਿਉਂਕਿ ਜੋ ਪਟਵਾਰੀ ਸਾਹਿਬ ਨੇ ਸਾਨੂੰ ਦੱਸਿਆ ਕਿ 11 ਮਰਲੇ ਇਹਨਾਂ ਦੀ ਜਗ੍ਹਾ ਬਣਦੀ ਹੈ। ਇਹ ਪਟਵਾਰੀ ਸਾਹਿਬ, ਤੁਸੀਂ ਮੰਤਰੀ ਸਾਹਿਬ ਨੂੰ ਸਹੀ ਸਹੀ ਦੱਸੋ ਵੀ ਉਹਨਾਂ ਦੀ ਜਗ੍ਹਾ ਕਿੰਨੀ ਬਣਦੀ ਹੈ।
ਪਟਵਾਰੀ ਸਾਹਿਬ, ਗੱਲ ਸੁਣੋ, ਤੁਹਾਡੇ ਤੇ ਕੋਈ ਦਬਾਅ ਨਹੀਂਗਾ, ਕੋਈ ਪ੍ਰੈਸ਼ਰ ਨਹੀਂਗਾ। ਇਹ ਤੋਂ ਵਿੱਚ ਬਣਦੀ ਹੈ ਜ਼ਮੀਨ, ਕਿੰਨੀ ਬਚਦੀ ਆ, ਉਹ ਰਜਿਸਟਰੀ ਸਹੀ ਹੋਈ ਆ, ਗਲਤ ਹੋਈ ਆ, ਕੀ ਹੋਇਆ, ਸਾਰੀ ਗੱਲ ਦੱਸਣੀ।
ਠੀਕ ਹੈ ਜੀ। ਇਹਨਾਂ ਨੂੰ ਹੁਣ ਇਸ ਵਕਤ ਸਿਰਫ 11 ਮਰਲੇ ਪੈ ਜੀ ਖਾਤੇ 'ਚ।
ਨਾ, ਪਹਿਲਾਂ ਆਉਂਦੇ ਕਿੰਨੇ ਸਾਰੇ ਦੱਸ।
ਪਹਿਲਾਂ ਇਹਨਾਂ ਨੂੰ 11 ਕਨਾਲ ਤੇ 11 ਮਰਲੇ ਸੀ। ਉਹਦੇ ਚੋਂ ਬਾਅਦ ਚ ਯਾਨੀ ਕਿ ਇਹਨਾਂ ਦੇ ਕੁਝ ਅਮਰ ਕੌਰ ਦਾ ਹਿੱਸਾ ਸੀ, ਉਹ ਗਲਤ ਚੜ੍ਹਿਆ ਸੀ।
ਆ ਫੋਨ ਬੰਦ ਕਰ ਲਓ।
ਹਾਂਜੀ।
ਬੰਦ।
ਉਹਦੀ ਆ ਫਰਦ ਬਣ ਗਈ ਜੀ 13/7 ਨੂੰ। 13/7 ਤੋਂ ਫਰਦ ਮਨਜ਼ੂਰ ਹੋਈ, ਤਹਿਸੀਲਦਾਰ ਦੇ ਕਾਨੂੰਗੋ ਦੇ ਸਾਈਨ ਹੋਏ ਆ। ਤੇ ਰਜਿਸਟਰੀ ਤੇ ਹੁਣ ਹੋਣ ਡਈ ਆ। ਇਹ ਰਜਿਸਟਰੀ ਦੇ ਵਿੱਚ ਪਈ ਆ। ਆਪਾਂ ਜਦੋਂ ਰਜਿਸਟਰੀ ਕਰਾਉਣੀ ਉਦੋਂ ਆਪਾਂ ਨਵੀਂ ਫਰਦ ਲੈ ਕੇ ਜਮ੍ਹਾਂ ਕਰਾ ਰਜਿਸਟਰੀ ਕਰਾਈ ਦੀ ਆ। ਤੇ ਰਜਿਸਟਰੀ ਤੇ ਹੋਣਾ ਹੀ ਆ ਨਾ, ਰਜਿਸਟਰੀ ਵੀ ਤਹਿਸੀਲਦਾਰ ਸਾਹਿਬ ਯਾਨੀ ਕਿ ਕੀਤੀ ਆ। ਇਹ ਫਰਦ ਬਦਲ ਨਹੀਂ ਵੇਖੀ।
ਨਹੀਂ, ਜਦੋਂ ਇਹ ਜਗ੍ਹਾ ਨਹੀਂ ਬਣਦੀ, ਤਹਿਸੀਲਦਾਰ ਨੇ ਕਿਉਂ ਕੀਤੀ ਰਜਿਸਟਰੀ?
ਹਾਂਜੀ, ਇਹ ਤਾਂ ਹੁਣ ਉਹਦੇ ਸਾਹਿਬ ਨੂੰ ਪਤਾ, ਚਲੋ ਇਹ ਗੱਲ ਦਾ। ਤੇ ਆਹ ਵਿੱਚ ਫਰਦ ਬਦਲ ਪਈ ਇਹਦੇ ਵਿੱਚ। ਇਹ ਹੈਗੀ 11 ਨੰਬਰ ਫਰਦ ਬਦਲ ਆ। 13/7 ਨੂੰ ਮਨਜ਼ੂਰ ਹੋਈ ਹੈ ਤੇ ਅਗਲੇ ਦਿਨ ਹੀ ਪਾਤੀ ਸੀ ਵਿੱਚ ਰਿਕਾਰਡ ਦੇ। ਇਹਨਾਂ ਨੂੰ ਪਤਾ ਭਾਜੀ ਨੂੰ।
ਹਾਂਜੀ, ਹਾਂਜੀ, ਬਿਲਕੁਲ ਸਹੀ, ਬਿਲਕੁਲ ਸਹੀ।
ਇਹਨਾਂ ਨੂੰ ਪਤਾ। ਤੇ ਸਿਰਫ 11 ਮਰਲੇ ਬਚਦੇ ਆ। ਹੁਣ ਯਾਨੀ ਕਿ ਸਾਡੇ ਕੋਲ ਯਾਨੀ ਕਿ ਇਸ ਚੀਜ਼ ਦਾ ਪ੍ਰੈਸ਼ਰ ਇਹ ਵੀ ਇੰਤਕਾਲ ਦਰਜ ਕਰੋ। ਚਲੋ ਅਸੀਂ ਇੰਤਕਾਲ ਯਾਨੀ ਕਿ ਜਿਹੜੀ ਪਾਰਟੀ ਜਿਹਨਾਂ ਬੈ ਲਿਆ।
ਪ੍ਰੈਸ਼ਰ ਕੌਣ ਪਾਉਂਦਾ ਹੈ? ਕੌਣ?
ਗੁਰਦੇਵ ਸਿੰਘ ਹੋਣੀ। ਤੇ ਚਲੋ ਅਸੀਂ ਜੋ ਰਿਕਾਰਡ ਦੇ ਮੁਤਾਬਕ ਹਿੱਸਾ ਬਣਦਾ ਹੈ 11 ਮਰਲਿਆਂ ਦਾ, 11 ਮਰਲੇ ਦਾ ਇੰਤਕਾਲ ਮੈਂ ਦਰਜ ਕਰਤਾ ਹੈ।
ਉਹ ਕਿੰਨਾ ਨਾਮ ਦੇ ਆ?
ਉਹ ਤੇ 8 11।
ਅੱਛਾ, ਉਹ 8 11 ਦੇ।
ਹਾਂਜੀ, ਹਾਂਜੀ। ਤੇ 11 ਮਰਲੇ ਦਾ ਇੰਤਕਾਲ ਦਰਜ ਕਰਕੇ ਮੈਂ ਤਹਿਸੀਲਦਾਰ ਸਾਹਿਬ ਨੂੰ ਦੇ ਦਿੱਤਾ। ਉਹਨਾਂ ਨੇ ਕੰਟੈਸਟਡ ਕਰਕੇ ਐਸਡੀਐਮ ਦੇ ਲਾਤਾ ਕੋਰਟ 'ਚ। ਹੁਣ ਉਹ ਐਸਡੀਐਮ ਦੇ ਕੱਲ੍ਹ 18 ਤਰੀਕ ਸੀ ਉੱਥੇ ਇਹਨਾਂ ਦੀ। ਕੱਲ੍ਹ 18 ਤਰੀਕ ਸੀ, ਤੁਹਾਨੂੰ ਮੈਂ ਦੱਸੀ।
ਨਹੀਂ, ਸਾਨੂੰ ਕੋਈ ਨੋਟਿਸ ਨਹੀਂ ਅਜੇ ਤੱਕ।
ਇਹ ਨੋਟਿਸ ਨਹੀਂ ਗਿਆ, ਮੈਂ ਤੁਹਾਨੂੰ ਉਦਾਂ ਵੈਸੇ।
ਹਾਂਜੀ, ਹਾਂਜੀ, ਆਹ ਦੱਸੀ, ਤੁਸੀਂ ਦੱਸੀ।
ਮੈਂ ਕਿਹਾ ਤੁਹਾਡੀ ਤਰੀਕ ਸਿਰ ਚੱਲ ਜੀ ਉੱਥੇ। ਤੇ ਆਹ ਚੀਜ਼ ਹੈ ਬਸ, ਰਿਕਾਰਡ ਇਹੋ ਬਣਦਾ। ਇੱਕ ਇਹਨਾਂ ਦੀ ਅਮਰ ਕੌਰ ਦੀ ਸੀ ਪੈਲੀ ਕੋ ਵਿੱਚ, ਉਹਦੀ ਦਰੁਸਤੀ ਹੋਣੀ, ਉਹਦੀ ਦਰੁਸਤੀ ਕਰਕੇ ਆਹ ਚੀਜ਼ ਬਣੀ ਹੈ। ਜਿਹੜਾ ਹਿੱਸਾ ਹੈ ਨਾ, ਉਹ ਵੱਧ ਚੜ੍ਹਿਆ ਸੀ। ਤੇ ਪਰ ਉਹ ਇਹ ਜਦੋਂ ਰਜਿਸਟਰੀ ਕਰੋ ਤੇ ਉਹ ਤੋਂ ਪਹਿਲਾਂ
ਰੋਟੀ ਖਾ ਲਓ ਜੀ।
ਬਾਅਦ।
ਸਾਹਿਬ ਜੀ, ਇਹ ਰਜਿਸਟਰੀ ਤੋਂ ਪਹਿਲਾਂ ਪੈ ਚੁੱਕਾ ਵਾ। ਹੁਣ ਸਿਰਫ 11 ਮਰਲੇ ਬਚਦੀ ਰਜਿਸਟਰੀ, ਜੇ ਆਪਾਂ ਕਰਾਉਣੀ ਹੀ ਤੇ ਕਿਸੇ ਤੋਂ 8 11 ਰਜਿਸਟਰੀ ਹੋ ਹੀ ਨਹੀਂ ਸਕਦੀ। ਆਹ ਫਰਦ ਬਦਲ ਤੁਸੀਂ ਅਗਲੇ ਦਿਨ ਲਵਾ ਲਈ।
ਹਾਂਜੀ, ਹਾਂਜੀ।
ਤੁਹਾਡੇ ਕੋਲ ਨਕਲਾਂ ਵੀ ਹੋਣੀਆਂ।
ਹਾਂਜੀ,
ਸਾਡੇ ਕੋਲ
ਨਹੀਂ, ਉਹ ਫਿਰ ਇਸੇ ਕਰਕੇ ਭੱਜ ਗਏ ਵੀ ਪਟਵਾਰੀ ਨੇ ਸੱਚ ਦੱਸ ਦੇਣਾ।
ਇਸੇ ਕਰਕੇ ਆਏ ਭੱਜ ਗਏ, ਪਟਵਾਰੀ ਸਾਹਿਬ ਨੇ ਆਇਆ ਸੱਚ ਬੋਲਣਾ ਤੇ ਉਹ ਝੂਠੇ ਹੀ ਤੇ ਉਹ ਉੱਠ ਗਏ। ਅਸੀਂ ਸਾਰੇ ਬੈਠੇ ਆ ਇੱਥੇ, ਅਸੀਂ ਵੀ ਲਾਈਵ ਹੋਣ ਡਏ, ਅਸੀਂ ਸੱਚੇ ਲਾਈਵ ਹੋਣ ਡਏ ਆ। ਉਹ ਕਿਉਂ ਭੱਜਦੇ ਵੀ ਨਹੀਂ ਜੀ, ਇਹ ਸਾਡੇ ਕੋਈ ਕਰੇ, ਇਸੇ ਕਰਕੇ ਭੱਜੇ ਨੇ ਉਹ। ਹੁਣ ਰਿਕਾਰਡ ਬੋਲਦਾ ਪਿਆ, ਕੋਈ ਰਿਕਾਰਡ ਥੋੜੀ ਗਲਤ ਬੋਲੇਗਾ।
ਜਦੋਂ ਪਟਵਾਰੀ ਸਾਹਿਬ ਉਹਨਾਂ ਵੇਖਿਆ ਪਟਵਾਰੀ ਸਾਹਿਬ ਨੂੰ ਸੱਦ ਲਿਆ ਤੁਸੀਂ, ਉਹਨਾਂ ਦਾ ਸੱਚ ਦੱਸ ਦੇਣਾ 11 ਮਰਲੇ ਦਾ, ਤੇ ਉਹ ਮਤਲਬ ਕਿ ਇਸੇ ਕਰਕੇ ਭੱਜ ਗਏ ਸਾਰੇ ਪਹਿਲਾਂ ਹੀ।
ਇੱਥੇ ਰਜਿਸਟਰ ਤੇ ਲਿਖਿਆ ਹੋਇਆ ਸਾਰਾ ਕੁਝ, ਉਹ
ਅਸੀਂ ਉਹਨਾਂ ਨੂੰ ਕਿਹਾ ਵੀ ਆ ਵੀ ਅਸੀਂ ਦੇਣਦਾਰ ਆ, ਜੇ ਕੋਈ ਆਪਦਾ ਤਸੱਲੀ ਕਰ ਲਓ, ਰਿਕਾਰਡ ਦੀ ਤਸੱਲੀ ਆ ਕਰ ਲੈਣ।
ਅਸੀਂ ਦੇਣਦਾਰ ਆ, ਜੇ 11 ਮਰਲੇ ਜਿੱਥੋਂ ਨਿਕਲਦੇ ਅਸੀਂ ਉਹ ਵੀ ਦੇਣਦਾਰ ਆ।
ਉਹ ਤਸੱਲੀ ਤੋਂ ਭੱਜ ਚੁੱਕਾ ਰਿਕਾਰਡ ਤੋਂ।
ਵੱਧ ਦਾ ਤੇ ਗੱਲ ਨਹੀਂ, ਨਾਲੇ ਬਹਿ ਕੇ ਧਮਕੀਆਂ ਦੇਈ ਜਾਂਦੇ ਇੱਥੇ ਵੀ ਅਸੀਂ ਇਹ ਕਰਦਾ ਉਹ, ਧਮਕੀਆਂ ਨਾਲ ਥੋੜੀ ਭਾਜੀ ਪੱਟੀ ਰਹੇ ਗੱਲ ਬਣਦੀ ਹੈ।
ਜਦੋਂ ਕਹਿੰਦੇ ਰਾਤ ਬਾਹਰ ਲੈਣੀ, ਦਿਨੇ ਬਾਹਰ ਲੈਣੀ।
ਆ ਲਓ ਜੀ, ਤੁਹਾਡੇ ਹੁੰਦੇ ਅਸੀਂ ਏਦਾਂ ਨਹੀਂ ਬਹਿ ਸਕਦੇ ਵੀ ਧਮਕੀਆਂ ਨਾਲ ਨਹੀਂ ਗੱਲ ਬਣਦੀ। ਠੀਕ ਆ, ਉਹ ਉੱਥੇ ਹੋਣਗੇ, ਅਸੀਂ ਇੱਥੇ ਹੈਗੇ ਆ। ਏਦਾਂ ਜਗ੍ਹਾ ਛੱਡਣ ਲੱਗੇ ਫਿਰ ਤਾਂ ਕੱਲ ਨੂੰ ਸਾਰੇ ਗੱਲ ਫੌਜਾਂ ਤੇ ਕਬਜ਼ਾ ਕਰ
ਅਸੀਂ ਸਿੱਧਾ ਕਹੋ, ਅਸੀਂ ਜੱਟ ਬਣਦੇ ਆ।
ਅੱਜ ਜੱਟ ਬਾਹਮਣ ਆ ਜੀ।
ਜ਼ਮੀਨ ਆ ਤੇ ਜੱਟ ਬਾਹਮਣ। ਕਿਸੇ ਦਾ ਹੱਕ ਰੱਖਣਾ ਨਹੀਂਗਾ ਤੇ ਆਪਣਾ ਹੱਕ ਛੱਡਣਾ ਨਹੀਂਗਾ।
ਲਵਾਇਆ ਤੁਸੀਂ ਲੋਕਾਂ ਕਰੋ ਸਾਨੂੰ ਲਵਾਇਆ।
ਬਾਬੇ ਨਾਨਕ ਨੇ ਬਾਬੇ ਨਾਨਕ ਨੇ।
ਅਜੇ ਤੱਕ ਜਾਣੀ ਚਲੋ ਮਹਾਰਾਜ ਨੇ ਲਵਾਇਆ। ਅਸੀਂ ਅਜੇ ਤੱਕ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਕਿਸੇ ਦਾ। ਕੋਈ ਬੰਦਾ ਆਣ ਕੇ ਤੁਹਾਡੇ ਕੋਲ ਪਿੰਡ ਦਾ ਕਦੇ ਹੱਦ ਬਗੈਰ ਨਹੀਂ ਪੁੱਛ ਲਿਆ ਕਰੋ।
ਵੈਰੀ ਗੁੱਡ, ਗਲਤ ਕਰਨਾ ਵੀ ਨਹੀਂ।
ਸਾਡੀ ਤਕਸੀਮ ਇਹਨਾਂ ਕੀਤੀ ਹੈ।
ਇਹਨਾਂ ਦੀ ਤਕਸੀਮ ਕੀਤੀ ਬੰਦਿਆਂ ਨੂੰ।
ਗਲਤ ਕਰਨਾ ਵੀ ਨਹੀਂ।
ਤੇ ਕੋਈ ਬੰਦਾ ਦੱਸ ਦੇ ਬਾਂਹ ਖੜੀ ਕਿਹਦਾ ਕੰਮ ਰਹਿੰਦਾ, ਕੋਈ ਪੈਸੇ ਕੋਲੋਂ ਬੰਦਾ ਗਿਆ ਹੋਵੇ ਕਿਤੇ।
ਮੰਨ ਸਾਡੀ ਪੈਲੀ ਦੀ ਤਕਸੀਮ ਇਹਨਾਂ ਨੇ ਵੇਖੋ ਕੀਤੀ ਆ ਪੂਰੀ, ਇਹਨਾਂ ਸਿਸਟਮ ਨਾਲ ਸਾਰੇ 15-20 ਦਿਨ ਲਾ ਕੇ ਸਾਰੇ ਢੰਗ ਨਾਲ ਤਕਸੀਮ ਇਹਨਾਂ ਸਾਡੀ ਕੀਤੀ ਆ ਰਲ ਕੇ।
ਨਾਲੇ ਇਹ ਗਲਤ ਕੰਮ ਕਰਦੇ ਨਹੀਂ ਕੋਈ ਵੀ। ਇਹ ਜਦੋਂ ਆਪਾਂ ਰਜਿਸਟਰੀ ਕਰਾਉਣੀ ਤੇ ਰਜਿਸਟਰੀ ਦੀ ਅੰਦਰੋਂ ਨਵੀਂ ਜਮ੍ਹਾਂ ਹੁੰਦੀ ਗਈ, ਉਹ ਤੋਂ ਰਜਿਸਟਰੀ ਹੁੰਦੀ।
ਉਹਨਾਂ ਨੇ ਪਹਿਲੀ ਜਮ੍ਹਾਂਬੰਦੀ ਲੈ ਕੇ ਚੜਿਆ ਨਹੀਂ।
ਪਹਿਲੀ ਜਮ੍ਹਾਂਬੰਦੀ
ਪਹਿਲੀ ਵੀ ਨਹੀਂ।
ਉਹ ਫਰੋਡ ਹੋਇਆ ਜੀ, ਪਹਿਲੀ ਵੀ ਨਹੀਂ ਗਈ ਕੋਈ, ਪਹਿਲੀ ਨਹੀਂ ਗਈ, ਸਭ ਫਰੋਡ ਆ।
ਫਰੋਡ ਫਰੋਡ ਜੀ।
ਪਹਿਲੀਆਂ ਨਕਲਾਂ ਵੀ ਤੁਹਾਡੇ ਕੋਲ ਹੈਗੀਆਂ?
ਹੈਗੇ, ਸਭ ਹੋਏਗਾ।
ਤੇ ਜਮ੍ਹਾਂ ਦੀਆਂ ਨਕਲਾਂ ਵੀ?
ਆ ਜਮ੍ਹਾਂਬੰਦੀ ਤੇ ਹੈਗੀਆਂ ਵਾ।
13 ਲੱਖ ਨੂੰ ਬਣੀ ਹੈ।
7 ਬੰਦਾ।
ਭਾਜੀ, ਗਰਦੌਰੀ ਨਹੀਂ, ਸਿਰਫ ਗਰਦੌਰੀ ਲਾ ਕੇ ਦੇਣੀ ਕਾਗਜ਼ਾਂ ਦੀ, ਕੋਈ ਬੰਦਾ ਲਵਾ ਸਕਦਾ। ਉਹ ਤੇ ਅਸੀਂ ਉਹ ਲਾ ਕੇ ਦੇਣੀ, ਉਦਾਂ ਥੋੜਾ ਗਰਦੌਰੀ ਹੁੰਦੀ ਵੀ ਇਹ ਸਾਲ।
ਨਹੀਂ, ਆਂਦੇ ਬਲਿੰਦਰ ਸਿੰਘ ਦੇ ਨਾਮ 15 ਸਾਲਾਂ ਦੀ ਗਰਦੌਰੀ ਜ਼ਮੀਨ ਤੇ ਸਾਡੇ ਨਾਲ ਗਰਦੌਰੀ ਹੋਈ 20 ਸਾਲਾਂ ਦੀ।
ਕਿਹਦੇ ਨਾਲ ਗਰਦੌਰੀ ਇਹ ਪੈਲੀ ਜਦੋਂ ਤੋਂ ਮਾੜਾ ਆ?
ਅੰਮ੍ਰਿਤਸਰ ਕਾ ਮਾਲਕ।
ਉਹਦੇ ਨਾਲ ਸਿਰਫ 11 ਮਰਲਿਆਂ ਦੀ ਗਰਦੌਰੀ ਆ, ਉਹ ਵੀ ਖਾਸ ਨੰਬਰ ਨਹੀਂ ਗਏ ਮੁਸ਼ਤਰਕੇ ਜੋ 11 ਮਰਲਿਆਂ ਦੀ।
ਹਿੱਸੇ ਦੀ ਰਜਿਸਟਰੀ ਹੈ।
ਆਹੋ, ਸਿਰਫ 11 ਮਰਲੇ।
ਇਹ ਪਟਵਾਰੀ ਸਾਹਿਬ ਸੱਦ ਲੈਣਾ ਇੱਥੇ।
ਉਹ ਵੀ 11 ਮਰਲੇ ਨਹੀਂ ਨਿਕਲਣੇ, ਉਹ ਮੈਂ
ਉਹਨਾਂ ਨੂੰ ਉਮੀਦ ਨਹੀਂ ਪਟਵਾਰੀ ਸਾਹਿਬ ਆ ਜਾਣਗੇ। ਜਦੋਂ ਉਹਨੂੰ ਲੱਗਿਆ ਨਾ ਪਟਵਾਰੀ ਸਾਹਿਬ ਆ ਰਹੇ ਨੇ, ਠੀਕ ਹੈ, ਪਟਵਾਰੀ ਸਾਹਿਬ ਨੂੰ ਸੱਦੋ, ਉਸ ਵੇਲੇ ਉਹਨੂੰ ਪਤਾ ਸੀ ਮੈਂ ਝੂਠਾ ਵਾਂ ਤੇ ਝੂਠੇ ਹੁੰਦੇ ਨਾਲ ਫਟਾਫਟ ਭੱਜਣ ਦੀ ਕੀਤੀ ਮੈਂ ਆਉਂਦਾ ਵਾਂ।
ਜੇ ਉਹ ਕਿਤੇ ਲਾਈਵ ਨਾ ਨਾ ਹੁੰਦਾ ਫਿਰ ਉਹਨੂੰ ਪਤਾ ਹੀ ਪਟਵਾਰੀ ਦੇ ਸਾਹਮਣੇ ਲਾਈਵ ਹੋ
ਸੱਚ ਵਾਲੇ ਪਾਸੇ ਜਾਂਦੇ ਆ।
ਸਾਹਿਬ ਉਹ ਬੰਦਾ ਝੂਠਾ ਹੀ ਤੇ ਭੱਜਾ ਹੈ।
ਰਿਕਾਰਡ ਆ
ਜੇ ਸੱਚਾ ਹੁੰਦਾ ਤਾਂ ਉਹਨੂੰ ਪਤਾ ਪਟਵਾਰੀ ਆਉਣਾ।
ਸੱਚਾ ਤਾਂ ਮੈਦਾਨ ਛੱਡਦਾ ਹੀ ਨਹੀਂਗਾ।
ਕੰਬਿਆ ਬੜਾ ਜੀ।
ਉਹਨੇ ਕੰਬਿਆ ਪਹਿਲੇ ਨਿਕਲ ਗਿਆ ਇਹਦੇ।
ਕੰਬਿਆ ਬੜਾ
ਉਹਨੂੰ ਇਹ ਨਹੀਂ ਨਾ ਪਤਾ ਕਿ ਮੰਤਰੀ ਸਾਹਿਬ ਸੱਚਾਈ ਦਾ ਸਾਥ ਦਿੰਦੇ ਆ।
ਉਹ ਭੁਲੇਖੇ ਸੀ ਨਾ।
ਹਾਂ।
ਇੱਥੇ ਸਾਰਾ ਕੁਝ ਲਾਈਵ ਚੱਲਣ ਡਿਆ, ਸੱਚ ਹੀ ਚੱਲਣ ਡਿਆ ਇੱਥੇ।
ਉਹਨੂੰ ਪਤਾ ਨਹੀਂ ਰਿਕਾਰਡ ਲਾਈਵ ਹੋ ਜਾਣਾ।
ਨਹੀਂ, ਐਡੇ ਐਡੇ ਉਹ ਸਾਡੇ ਕੋਲ ਪਤਾ ਕਿੰਨੇ ਕਿੰਨੇ ਵਧੀਆ ਫੈਸਲੇ ਕਰ, ਸਾਰੇ ਲਾਈਵ ਸੀ, ਭਾਵੇਂ ਦੁਸ਼ਮਣੀ ਦੇ ਸਾਰੇ ਬਿਠਾ ਕੇ ਸਾਰੇ
ਨਹੀਂ, ਆਪਣਾ ਰੋਜ਼ ਲਾਈਵ ਚੱਲਦਾ।
ਕਿੰਨੇ ਭਰਾ ਦੇ ਪੈਲੀ ਦੇ ਵਾਸਤੇ ਲੜਦੇ ਝਗੜਦੇ ਸੀ, ਤੁਸੀਂ ਕਿੰਨੇ ਇਕੱਠੇ ਕਰਤੇ ਆ।
ਇਹਦੇ ਕਰਕੇ ਥੋੜਾ ਕੀਤਾ।
ਇਹ ਲਾਈਵ ਦਾ ਵਾਧਾ ਹੀ ਹੈ, ਲਾਈਵ ਦਾ ਨੁਕਸਾਨ ਥੋੜੀ ਹੋਇਆ ਵਾ। ਇਹ ਲਾਈਵ ਵੇਖ ਕੇ ਤੇ ਤੁਹਾਡੇ ਤੋਂ ਕਈ ਹੋਰ ਬੰਦੇ ਭੈਣ ਭਰਾ ਆ ਰਹੇ।
ਲਾਈਵ ਦੇ ਲਾਗੇ ਆਉਂਦਾ ਹੀ ਨਹੀਂ ਤੁਹਾਡਾ।
ਇੰਨਾ ਮੁਲਕ ਲਾਈਵ ਵੇਂਹਦਾ ਤੇ ਦੇਖਦਾ ਕਿ ਮੰਤਰੀ ਸਾਹਿਬ ਆਪਣੇ ਫੈਸਲੇ ਕਰਾਉਂਦੇ ਆ, ਘਰਾਂ ਦੇ ਘਰ ਸਹੀ ਹੁੰਦੇ ਆ ਜਾ ਕੇ।
ਠੀਕ ਹੈ, ਛੁੱਟੀ
ਇੱਕ ਤਾਂ ਫੇਰ ਦੱਸ ਦਿਓ ਚੰਗੀ ਤਰ੍ਹਾਂ।
ਬਸ ਦੱਸਤਾ, 11 ਮਰਲੇ ਬਾਈ ਜੀ ਰਕਬਾ ਜੀ ਅੱਜ ਸਾਡੇ ਕੋਲ ਸਾਹਿਬ।
ਇਹਨਾਂ ਦੀ ਗੁਰਦੌਰੀ।
ਸਾਨੂੰ ਤਾਂ ਅੱਗੇ ਦੱਸਿਆ ਹੋਇਆ ਵਾ, ਉਹਨਾਂ ਨੂੰ ਦੱਸਿਆ ਵਾ, ਉਹਨਾਂ ਨੂੰ ਦੱਸਿਆ, ਤਾਈਓ ਭੱਜੇ, ਉਹਨਾਂ ਨੂੰ ਦੱਸਿਆ ਵਾ, ਪਤਾ ਉਹਨਾਂ ਨੂੰ।
ਦੱਸ, ਗਰਦੌਰੀ ਦਾ ਨਹੀਂ।
ਗਰਦੌਰੀ ਵੀ ਮੁਸ਼ਤਰਕੇ ਜੋ 11 ਮਰਲਿਆਂ ਦੀ ਆ।
ਇਹ ਗਰਦੌਰੀ ਆਨਲਾਈਨ ਨਹੀਂ ਹੈਗੀ ਭਾਜੀ ਕਿਤੇ ਵੀ। ਅਜੇ ਗਰਦੌਰੀ ਵੀ ਆਨਲਾਈਨ ਕਰਨੀ ਆ ਵਾ, ਗਾਂਹ ਕਰਨੀ ਆ ਜੀ। ਆਹ 5 ਸਾਲ ਦੀ ਜਮਾਂ ਦੀ ਤੇ ਇੱਕ ਹੁੰਦੀ ਐਂਟਰੀ ਆ ਜਿਹੜੀ ਹੱਥ ਨਾਲ ਹੀ ਲਾ ਕੇ ਦਓਗੇ। ਸਾਡੇ ਕੋਲ ਭਾਵੇਂ 50 ਸਾਲ ਦਾ ਕੋਈ ਰਿਕਾਰਡ ਵਾਲੇ ਹੱਥ ਲਾ ਕੇ ਦੇ ਸਕਦੇ ਆ।
ਵੀਰ ਜੀ ਨਹੀਂ ਆਇਆ ਨਹੀਂ ਹੋਰ।
ਕਿਹੜੇ ਕਬਜ਼ਾ ਕਰਨ ਆਏ ਇੱਥੇ?
ਠੀਕ ਹੈ ਜੀ।
ਅੱਛਾ ਅੱਛਾ।
ਛੁੱਟੀਆਂ ਜੀ।
ਦਰਬਾਰ ਕਿੱਥੇ ਆ?
ਉਹਨਾਂ ਦਾ ਗੱਡੀਆਂ
ਮਾਰੀ ਮਾਰ, ਮਾਰੀ ਮਾਰੀ।
ਉਹਨਾਂ ਗੱਡੀਆਂ ਗੁੱਡੀਆਂ ਦਾ ਬੰਦੇ ਕਬਜ਼ਾ ਕਰਨ ਆਏ।
ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਕਹਿ ਦੇਣਾ ਉਹਨੇ ਡਿਪਟੀ ਨੂੰ ਕਹਿ ਦੇਣਾ, ਕੋਈ ਗੱਲ ਨਹੀਂ। ਚਲੋ ਚੱਲ ਜਰਾ।
ਦੋਵੇਂ ਕਰੀਬ ਚਮੜੀ।
ਕੋਈ ਗੱਲ ਨਹੀਂ, ਹੁਣੇ ਪੁਲਿਸ ਚੱਲ ਜਾਂਦੀ ਹੈ, ਕਿਹੜੀ ਗੱਲ ਹੈ। ਇੱਕ ਮਿੰਟ, ਬਸ ਇੱਕ ਮਿੰਟ, ਮੈਨੂੰ ਫੋਨ ਕਰ ਲੈਣ ਦਿਓ। ਆਪਣਾ ਦਲਬਾਗ ਮਾਰੀ ਆਵਾਜ਼ ਨੂੰ ਫੋਨ ਲਾਉਣਾ ਛੇਤੀ। ਡਿਪਟੀ ਸਾਹਿਬ ਨੂੰ ਫੋਨ ਲਾਇਆ।
ਹਾਂ, ਇਹ ਆਏ ਹੀ ਹੋਣੇ ਆ ਵੀ ਅਸੀਂ ਕਬਜ਼ੇ ਪਹਿਲਾਂ ਇਹਦੀ ਚਾਲ ਹੋਣੀ ਸਾਰੀ।
ਤੇ ਸਵੇਰ ਦੇ ਉੱਥੇ ਬੰਦੇ ਬੰਦੇ ਇਕੱਠੇ ਕੀਤੀ ਫਿਰਦੇ ਆ ਇਹ ਹੁਣ।
ਆਹੋ।
ਕਰਕੇ ਆਇਆ ਹੋਣਾ।
ਹੁਣ ਸਵੇਰੇ ਆਖਿਆ ਨਾ, ਉਦੋਂ ਬੰਦੇ ਬੰਦੇ ਉੱਥੇ ਇਕੱਠੇ ਕੀਤੀ ਫਿਰਦੇ ਸੀ।
ਆਹੋ।
ਵੇਲੋ ਇੱਥੋਂ ਡਰਦਾ ਭੱਜਾ, ਫੇਰ ਨਹੀਂ ਉਹਨੂੰ ਆਈ।
ਡਿਪਟੀ ਸਾਹਿਬ, ਇੱਕ ਨਾ ਸ਼ਹੀਦ ਭਗਤ ਸਕੂਲ ਵਾਲੇ ਜਿਹੜੇ ਆ ਰਜੇਸ਼ ਭਾਰਦਵਾਜ ਜੀ, ਇਹਨਾਂ ਦੀ ਜ਼ਮੀਨ ਨਾ ਇੱਕ ਬੰਦਾ ਝੂਠੀ ਰਜਿਸਟਰੀ ਕਰਾਈ ਫਿਰਦਾ ਕੈਰੋਂ, ਤੇ ਉੱਥੇ ਐਵੇਂ ਨਾ ਗੁੰਡਾਗਰਦੀ ਕਰਨ ਦੇ ਆ, ਤੇ ਉੱਥੇ ਜਾਇਓ ਆਪ ਨਾਲ ਪੁਲਿਸ ਪਾਰਟੀ ਲੈ ਕੇ ਤੇ ਇਹਨਾਂ ਨੂੰ ਗੱਡੀਆਂ ਸਣੇ ਲਿਆ ਕੇ ਤੇ ਇਹਨਾਂ ਨੂੰ ਫੜ ਕੇ ਅੰਦਰ ਦਿਓ। ਐਵੇਂ ਝੂਠੀ ਰਜਿਸਟਰੀ ਕਰਾ ਕੇ ਤੇ ਇਹਨਾਂ ਨੂੰ ਤੰਗ ਕਰਨ ਦੇ, ਭਲੇ ਮਾਨਸੇ ਸ਼ਹਿਰੀ ਨੇ, ਐਵੇਂ ਇਹਨਾਂ ਨੂੰ ਤੰਗ ਕਰਨ ਦੇ ਆ ਇੱਥੇ। ਹਾਂਜੀ।
ਕੈਰੋਂ।
ਪਿੰਡ ਕੈਰੋਂ ਦੇ ਸਾਹਮਣੇ ਬੀਐਡ ਕਾਲਜ ਹੈ ਜੀ, ਜਿਹੜਾ ਪੈਟਰੋਲ ਪੰਪ ਦੇ ਸਾਹਮਣੇ ਆ। ਹੁਣੇ ਭੇਜਿਓ ਜੇ ਤੇ SHO ਨੂੰ ਭੇਜਿਓ ਜਰੂਰ ਮੌਕੇ ਤੇ, ਜਿਹੜੇ ਵੀ ਹੈਗੇ ਗੱਡੀਆਂ ਗੁੱਡੀਆਂ ਸਾਰੀਆਂ ਲਿਆ ਕੇ ਖੜੀਆਂ ਕਰ। ਓਕੇ।
ਨਾਲੇ ਇਹ ਤੇ ਬਾਊ ਨਹੀਂ ਸਾਡੇ ਕੋਲ ਪਹਿਲਾਂ ਆਉਂਦੇ ਰਹੇ ਭਾਈ, ਮੈਨੂੰ ਪਤਾ ਹੀ ਹੈ ਤੇ ਫਿਰ ਫੜ ਫੜ।
ਇਹਨਾਂ ਵਿਚਾਰੇ ਕਦੀ ਕਿਸੇ ਨਾਲ ਮਾੜਾ ਚੰਗਾ।
ਗੱਲ ਇਹ ਆ, ਵੇਖੋ, ਮੇਰਾ ਸੁਭਾਅ ਆ, ਆਪਾਂ ਗੱਲ ਸੱਚੀ ਕਰਦੇ ਆਂ, ਨਾ ਆਪਾਂ ਕਿਸੇ ਨਾਲ ਧੋਖਾ ਕਰਦੇ ਆਂ, ਨਾ ਆਪਾਂ ਧੋਖਾ ਕਰਨਾ ਤੇ ਨਾ ਆਪਾਂ ਕਿਸੇ ਨਾਲ ਧੋਖਾ ਹੋਣ ਦੇਣਾ। ਇੱਕ ਮਿੰਟ। ਨਾ ਆਪਾਂ ਧੋਖਾ ਕਰਦੇ ਆਂ, ਨਾ ਕਿਸੇ ਨਾਲ ਕਿਸੇ ਨੂੰ ਕਰਨ ਦੇਣਾ। ਜਿਹੜਾ ਹਲਕਾ ਆ, ਵੇਖੋ, ਜਿੱਤ ਹਾਰ ਇਹ ਬਾਬੇ ਨਾਨਕ ਦੇ ਹੱਥ 'ਚ ਆ, ਤਖਤ ਤਾਜ ਇਹ ਪਰਮਾਤਮਾ ਦੇ ਹੱਥ 'ਚ ਆ। ਸਾਡਾ ਫਰਜ਼ ਬਣਦਾ ਆਪਾਂ ਸੱਚ ਦੇ ਰਸਤੇ ਤੇ ਚੱਲੀਏ ਤੇ ਸੱਚ ਦਾ ਸਾਥ ਦਈਏ। ਸਾਡੇ ਦਫ਼ਤਰ ਰੋਜ਼ ਹੀ ਰੋਜ਼ਾਨਾ ਲਾਈਵ ਚੱਲਦਾ, ਕਿਉਂਕਿ ਆਪਾਂ ਫੈਸਲਾ ਕਰਨਾ ਹੁੰਦਾ, ਸੱਚ ਦੀ ਗੱਲ ਕਰਨੀ ਹੁੰਦੀ ਆ। ਜਿਹੜਾ ਸੱਚਾ ਵਾ, ਆਪਾਂ ਸੱਚੇ ਦੀ ਮਦਦ ਕਰਨੀ ਹੁੰਦੀ, ਤੱਕੜੀ ਫੜ ਕੇ ਆਪਾਂ ਤੋਲ ਦੇਣਾ ਹੁੰਦਾ। ਜਿਹੜਾ ਸੱਚਾ ਵਾ, ਉਹਨੇ ਸੱਚੇ ਸਾਬਤ ਹੋ ਜਾਣਾ, ਜਿਹੜਾ ਝੂਠਾ, ਉਹਨੇ ਝੂਠੇ ਸਾਬਤ ਹੋ ਜਾਣਾ। ਇਹ ਗੁਰਦੇਵ ਸਿੰਘ ਸੰਧੂ ਮੈਨੂੰ ਲਗਭਗ ਅੱਜ ਡੇਢ ਦੋ ਮਹੀਨੇ ਹੋ ਗਏ ਆ, ਇਹ ਕਹਿੰਦੇ ਵੀ ਮੈਂ ਇੱਥੇ ਪੈਲੀ ਲਈ ਆ ਤੇ ਮੇਰਾ ਇੰਤਕਾਲ ਨਹੀਂ ਦਰਜ ਹੁੰਦਾ, ਮੇਰਾ ਇੰਤਕਾਲ ਨਹੀਂ ਦਰਜ ਹੁੰਦਾ। ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਮੈਂ ਕਿਹਾ ਵੀ ਚਲੋ ਜਿਨ੍ਹਾਂ ਨਾਲ ਤੁਹਾਡਾ ਕੋਈ ਝਗੜਾ ਆ, ਮੈਂ ਉਹਨਾਂ ਨੂੰ ਵੀ ਸੱਦ ਲੂੰਗਾ ਇੱਥੇ, ਉਹ ਵੀ ਬਹਿ ਜਾਣਗੇ, ਤੁਸੀਂ ਵੀ ਸਾਹਮਣੇ ਬਹਿ ਜਿਓ। ਉਹ ਜੀ ਇਹ ਆ ਗਏ ਬਾਊ ਹੋਣੀਂ, ਜਿਨ੍ਹਾਂ ਦੀ ਜ਼ਮੀਨ ਸੀ, ਜਿਨ੍ਹਾਂ ਨਾਲ ਆਂਹਦੇ ਸਾਡੀ ਜ਼ਮੀਨ, ਉੱਥੇ ਪਟਵਾਰੀ ਸਾਹਿਬ ਨੂੰ ਸੱਦਿਆ, ਪਟਵਾਰੀ ਜਿਹੜੇ ਉੱਥੇ ਮੌਕੇ ਦੇ, ਉਹ ਪਤਾ ਨਹੀਂ ਕਿਹੜੇ ਤਰੀਕੇ 8 ਕਨਾਲਾਂ 11 ਮਰਲੇ ਬਣਾਈ ਫਿਰਦੇ ਆ। ਇਹਨਾਂ ਨਾਲ ਕੋਈ ਮੇਰਾ ਇਹ ਨਹੀਂ ਵੀ ਬਹੁਤਾ ਨਹੀਂ ਮੇਰਾ ਕੋਈ ਇਹਨਾਂ ਨਾਲ ਲਿੰਕ ਜਾਂ ਕੋਈ ਮੇਰਾ ਇਹਨਾਂ ਨਾਲ ਵੀ ਪਰਿਵਾਰਕ। ਇਹ ਹਿੰਦੂ ਜੈਂਟਲਮੈਨ ਨੇ, ਰਜੇਸ਼ ਭਾਰਦਵਾਜ ਜੀ ਸਾਡੇ ਹਲਕੇ ਦੇ ਨੇ। ਮੇਰਾ ਸਿਰਫ ਇਹਨਾਂ ਨਾਲ ਇਹ ਨਾਤਾ ਵੀ ਇਹ ਚੰਗੇ ਇਨਸਾਨ ਨੇ, ਇਹ ਸੱਚੇ ਨੇ। ਤੇ ਇਹਨਾਂ ਨਾਲ ਮਤਲਬ ਪਹਿਲਾਂ ਨਹੀਂ ਮੈਨੂੰ ਪਤਾ, ਮੈਨੂੰ ਇਹ ਲੱਗਦਾ ਵੀ ਸ਼ਾਇਦ ਗੁਰਦੇਵ ਸਿੰਘ ਸੰਧੂ ਹੀ ਸੱਚਾ ਹੋਵੇ ਵੀ ਜਿਹਨੇ ਜ਼ਮੀਨ ਲਈ ਆ, ਸ਼ਾਇਦ ਹੋ ਸਕਦਾ ਵੀ ਰਜੇਸ਼ ਭਾਰਦਵਾਜ ਜੀ ਕੋਈ ਹੋ ਸਕਦਾ ਵੀ ਇਹ ਧੱਕਾ ਕਰਦੇ ਹੋਣ। ਮੇਰਾ ਸਗੋਂ ਪਿਆਰ ਹੈ ਗੁਰਦੇਵ ਸਿੰਘ ਸੰਧੂ ਨਾਲ, ਕਿਉਂਕਿ ਉਹ ਸਾਡੀ ਪਾਰਟੀ 'ਚ ਨੇ, ਸਾਡੇ ਉਹ ਪੰਜਾਬ ਦੇ ਮਤਲਬ ਵੱਡੇ ਨੁਮਾਇੰਦੇ ਨੇ, ਮੇਰਾ ਸਗੋਂ ਉਹਨਾਂ ਨਾਲ ਪਿਆਰ ਆ। ਤੇ ਮੈਂ ਤੇ ਉਹਨਾਂ ਨੂੰ ਇਹੋ ਕਿਹਾ ਵੀ ਜੇ ਤੁਹਾਡਾ ਬਣਦਾ ਹੋਊਗਾ ਥਾਂ, ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ। ਤੇ ਲਾਈਵ ਤੇ ਰੂਟੀਨ 'ਚ ਸਵੇਰ ਦਾ ਹੀ ਚੱਲਣ ਡਿਆ ਤੇ ਅੱਗੇ ਵੀ ਰੋਜ਼ ਹੀ ਚੱਲਦਾ। ਉਹ ਜਦੋਂ ਪਟਵਾਰੀ ਦੀ ਗੱਲ ਕੀਤੀ, ਉਹਨਾਂ ਨੂੰ ਪਤਾ ਲੱਗਿਆ ਪਟਵਾਰੀ ਆ ਜਾਣਾ, ਉਹਨੇ ਗੱਲ ਸੱਚੀ ਦੱਸ ਦੇਣੀ ਆ। ਤੇ ਉਹਨਾਂ ਨੇ ਵਿੱਚ ਗੱਲ ਸ਼ੁਰੂ ਕਰ ਲਈ ਵੀ ਲਾਈਵ ਕਿਉਂ ਚੱਲਦੇ, ਲਾਈਵ ਕਿਉਂ ਚੱਲਦਾ। ਚਲੋ ਆਪਾਂ ਉਹ ਵੀ ਬੰਦ ਕਰਤਾ। ਮੁੜ ਕੇ ਪਟਵਾਰੀ ਦੇ ਆਉਣ ਤੋਂ ਪਹਿਲਾਂ ਹੀ ਉੱਠ ਕੇ ਤੇ ਉਹ ਭੱਜ ਗਏ ਤੇ ਮੁੜ ਕੇ ਕਰਨ ਲੱਗ ਪਏ, ਅਸੀਂ ਪੈਲੀ ਵਾਹ ਲੈਣੀ, ਐਂ ਕਰ ਦੇਣਾ, ਉਹ ਕਰ ਦੇਣਾ। ਚਲੋ ਪੈਲੀ ਇਵੇਂ ਕੋਈ ਕਿਵੇਂ ਕੋਈ ਵਾਹ ਲੂਗਾ? ਵੇਖੋ, ਭਾਵੇਂ ਕੋਈ ਹਲਕੇ 'ਚ ਹੈ ਐਸਸੀ ਪਰਿਵਾਰ, ਭਾਵੇਂ ਬੀਸੀ ਪਰਿਵਾਰ, ਭਾਵੇਂ ਹਿੰਦੂ ਜੈਂਟਲਮੈਨ, ਭਾਵੇਂ ਕੋਈ ਸਾਡਾ ਜੱਟ ਪਰਿਵਾਰ, ਭਾਵੇਂ ਕੋਈ ਵੀ ਕਮਿਊਨਿਟੀ ਆ, ਕ੍ਰਿਸਚਨ ਭਾਈਚਾਰਾ ਆ, ਵੇਖੋ ਇਹ ਜਿਹੜੇ ਤਾਜ ਤਖਤ ਆ ਨਾ, ਇਹ ਵੱਸ ਆ ਬਾਬੇ ਨਾਨਕ ਦੇ, ਆਪਣੇ ਵੱਸ ਨਹੀਂਗਾ। ਜਿੱਤ ਹਾਰ ਪ੍ਰਮਾਤਮਾ ਦੇ ਵੱਸ ਆ। ਸਾਰਾ ਕੁਝ ਜੋ ਕਰਨਾ ਉਹ ਬਾਬੇ ਨਾਨਕ ਨੇ ਕਰਨਾ, ਆਪਣੇ ਵੱਸ ਕੁਝ ਨਹੀਂਗਾ।
ਆਪਾਂ ਭਾਵੇਂ ਇਹ 5 ਸਾਲ ਹੀ ਸੇਵਾ ਕਰੀਏ, ਜੋ ਦਇਆ ਬਾਬੇ ਨਾਨਕ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਤੇ ਕੀਤੀ, ਆਪਣੀ ਸੇਵਾ ਲਾਈ ਆ, ਜੋ ਦਇਆ ਆਪਣੇ ਤੇ ਕਰਕੇ ਪ੍ਰਮਾਤਮਾ ਨੇ ਆਪਣੀ ਸੇਵਾ ਲਾ ਕੇ ਆਪਣੇ ਤੋਂ ਹਲਕੇ ਦੇ ਵਿੱਚ ਬਤੌਰ ਸੇਵਾਦਾਰ ਕੰਮ ਕਰਾਉਂਦੇ ਪਏ ਆ ਮਹਾਰਾਜ ਸੱਚੇ ਪਾਤਸ਼ਾਹ। ਆਪਣਾ ਫਰਜ਼ ਬਣਦਾ ਜੋ ਸੱਚ ਆ, ਆਪਾਂ ਸੱਚ ਤੇ ਖੜ ਕੇ ਪਹਿਰਾ ਦਈਏ, ਝੂਠੇ ਦਾ ਸਾਥ ਨਾ ਦਈਏ, ਸੱਚੇ ਬੰਦੇ ਦਾ। ਭਾਵੇਂ ਵੇਖੋ ਇਹ ਹਿੰਦੂ ਪਰਿਵਾਰ ਨੇ, ਭਾਵੇਂ ਕੋਈ ਵੀ ਹੁੰਦਾ, ਭਾਵੇਂ ਐਸਸੀ ਪਰਿਵਾਰ ਹੁੰਦਾ, ਬੀਸੀ ਪਰਿਵਾਰ ਹੁੰਦਾ, ਮੇਰਾ ਸੁਭਾਅ ਆ ਮੈਂ ਤੇ ਸੱਚੇ ਬੰਦੇ ਦੀ ਮਦਦ ਕਰਦਾ ਆ, ਕਰਦਾ ਰਹੂੰਗਾ ਤੇ ਜਿੰਨਾ ਚਿਰ ਜ਼ਿੰਦਗੀ ਆ ਸੱਚ ਬੋਲਦੇ ਰਵਾਂਗੇ, ਸੱਚੇ ਦੀ ਮਦਦ ਕਰਦੇ। ਨਾ ਹੀ ਕਦੀ ਕੋਈ ਕਬਜ਼ੇ ਵਾਲੀ ਪੈਲੀ ਲਈ ਆ, ਨਾ ਕਹੀਂ ਅਸੀਂ ਵੀ ਇਹ ਨਹੀਂ। ਅੱਜ ਭਾਵੇਂ ਸਾਡੇ ਪਰਿਵਾਰ ਬਾਰੇ, ਸਾਡੇ ਵੱਡਿਆਂ ਬਾਰੇ, ਸਾਡੇ ਪਿਓ ਦਾਦਿਆਂ ਬਾਰੇ ਕੋਈ ਪੁੱਛ ਲੇ, ਨਾ ਅਸੀਂ ਕਿਸੇ ਨਾਲ ਧੱਕਾ ਕੀਤਾ, ਨਾ ਆਪਾਂ ਅੱਜ ਤਾਕਤ ਚ ਆ ਕੇ ਕੀਤਾ ਕਿਸੇ ਨਾਲ, ਤੇ ਨਾ ਆਪਾਂ ਕਿਸੇ ਨਾਲ ਹੋਣ ਦੇਣਾ। ਇਹ ਪਹਿਲਾਂ ਰਿਵਾਜ ਚੱਲਦਾ ਰਿਹਾ, ਜਦੋਂ ਪਹਿਲੇ ਐਮਐਲਏ ਸੀ, ਅਕਾਲੀ ਦਲ ਕਾਂਗਰਸ ਦੀ ਸਰਕਾਰ ਸੀ, ਉਦੋਂ ਧੱਕੇਸ਼ਾਹੀਆਂ ਚੱਲਦੀਆਂ ਰਹੀਆਂ ਤੇ ਇਹ ਲੋਕ ਗਿੱਝੇ ਆ ਵੀ ਜਿਵੇਂ ਉਦੋਂ ਚੱਲਦਾ ਰਿਹਾ, ਖਰੇ ਹੁਣ ਵੀ ਉਵੇਂ ਹੀ ਚੱਲਣਾ। ਪਰ ਜਿੰਨਾ ਚਿਰ ਲਾਲਜੀਤ ਭੁੱਲਰ ਨੂੰ ਸੇਵਾਦਾਰ ਬਣਾ ਕੇ ਬਾਬੇ ਨਾਨਕ ਨੇ ਤੇ ਹਲਕੇ ਦੀ ਸੰਗਤ ਨੇ ਸੇਵਾ ਦਿੱਤੀ ਆ ਨਾ, ਓਨਾ ਚਿਰ ਆਪਾਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ। ਇਹ ਇਹਨਾਂ ਨਾਲ ਧੱਕਾ ਨਹੀਂ, ਇਹ ਧੱਕਾ ਫਿਰ ਮੇਰੇ ਨਾਲ ਹੀ ਹੋਊਗਾ। ਇਹਨਾਂ ਭੈਣਾਂ ਭਰਾਵਾਂ ਨੇ ਵੋਟਾਂ ਪਾਈਆਂ ਤੇ ਇਹਨਾਂ ਹੀ ਆਪਾਂ ਨੂੰ ਸੇਵਾ ਦਿੱਤੀ ਆ, ਤੇ ਜੇ ਸੇਵਾ ਦਿੱਤੀ ਆ ਤੇ ਫਿਰ ਮੇਰਾ ਫਰਜ਼ ਤੇ ਬਣਦਾ ਵਾ ਵੀ ਮੈਂ ਇਮਾਨਦਾਰ ਬਣ ਕੇ ਨੇਕ ਨੀਤੀ ਨਾਲ ਹਰ ਉਸ ਇਨਸਾਨ ਦੀ ਮਦਦ ਕਰਾਂ ਜਿਹੜਾ ਬੰਦਾ ਸੱਚਾ ਆ, ਜਿਹੜਾ ਬੰਦਾ ਆਪਦੀ ਜਾਇਦਾਦ 'ਚ ਆਪਦਾ ਕਾਰੋਬਾਰ ਕਰਦਾ ਆ। ਤੇ ਗਾਂਹ ਵੀ ਇਹ ਨਾ ਕੋਈ ਸੋਚੇ ਵੀ ਮੈਂ ਕਿਸੇ ਦੀ ਜਾਇਦਾਦ ਨੱਪ ਲੂੰਗਾ, ਮੈਂ ਲੈ ਲੂੰਗਾ ਸਸਤੀ ਤੇ ਮੈਨੂੰ ਕਬਜ਼ਾ ਹੋ ਜਾਊਗਾ, ਮੈਂ ਪੈਸੇ ਦੇ ਕੇ ਤੇ ਆਪਦਾ ਕੰਮ ਕਰਾ ਜਾਊਂਗਾ। ਇਹੋ ਜਿਹਾ ਕੰਮ ਕਦੀ ਵੀ ਕੋਈ ਸੋਚੇ ਨਾ। ਜੇ ਮੈਂ ਸ਼ਰੀਫ ਬਣ ਕੇ ਲੋਕਾਂ ਦੇ ਰਾਜੀਨਾਮੇ ਕਰਾ ਸਕਦਾ ਤੇ ਫਿਰ ਮੈਨੂੰ ਸਾਰੇ ਕੰਮ ਆਉਂਦੇ ਆ। ਕੋਈ ਇਹ ਨਾ ਸਮਝੇ ਵੀ ਮੈਂ ਕੋਈ ਬਦਮਾਸ਼ੀ ਕਰ ਜਾਊਂਗਾ। ਇੱਥੇ ਵੇਖਿਆ ਹੋਣਾ ਤੁਹਾਂ ਵੀ ਇੱਥੇ ਬਹਿ ਕੇ ਜਦੋਂ ਆਪਾਂ ਇੱਥੇ ਬੈਠੇ ਫਿਰ ਧਮਕੀਆਂ ਦੇਣ ਦੀ ਕੀ ਲੋੜ ਆ? ਇੱਥੇ ਉਹ ਲਾਈਵ ਚੱਲਦਾ ਸੀ ਤੇ ਪਹਿਲਾਂ ਧਮਕੀਆਂ ਬਾਊ ਹੋਣਾਂ ਨੂੰ ਦੇਈ ਗਏ, ਬਾਊ ਜੀ ਨੂੰ, ਗੁਰਦੇਵ ਸਿੰਘ ਸੰਧੂ। ਉਹ ਜੀ ਉਹਨਾਂ ਪੈਲੀ ਵਾਹ ਲੈਣੀ, ਉਹਨਾਂ ਜੀ ਝਗੜਾ ਕਰ ਲੈਣਾ, ਉਹਨਾਂ ਇਹ ਕਰ ਲੈਣਾ। ਮੈਂ ਵੇਖੂੰ ਕਿਹੜਾ ਇਹਨਾਂ ਨਾਲ ਝਗੜਾ ਕਰਦਾ ਹੈ। ਇਹਨਾਂ ਦੀ ਕੋਈ ਵਾਲੇ ਵੀ ਵੇਖੇ, ਮੈਂ ਖਲੋਤਾ ਵਿੱਚ ਦੀਵਾਰ ਬਣ ਕੇ ਖਲੋਊਂਗਾ। ਜੇ ਕੋਈ ਹੋਊਗੀ ਨਾ ਗੱਲ, ਉਹ ਲਾਲਜੀਤ ਭੁੱਲਰ ਨਾਲ ਹੋਊਗੀ, ਬਾਊ ਹੋਣਾਂ ਨਾਲ ਨਹੀਂ ਹੁੰਦੀ। ਤੇ ਇਹ ਨਹੀਂ ਕੱਲੀ ਇਹਨਾਂ ਨਾਲ, ਹਲਕੇ ਦਾ ਕੋਈ ਵੀ ਬੰਦਾ, ਭਾਵੇਂ ਕਿਸੇ ਮੈਨੂੰ ਵੋਟ ਪਾਈ ਆ, ਭਾਵੇਂ ਨਹੀਂ ਪਾਈ, ਕਿਸੇ ਵੀ ਬੰਦੇ ਨਾਲ ਕਿਤੇ ਵੀ ਮੈਂ ਧੱਕਾ ਨਹੀਂ ਹੋਣ ਦਊਂ। ਧੰਨਵਾਦ।
ਵੇਖੋ, ਲਾਈਵ ਸੰਗਤ ਵੇਂਹਦੀ ਆ, ਲਾਈਵ ਰੋਜ਼ ਚੱਲਦਾ। ਇਹਦੇ ਇਹ ਹੈਗਾ ਨਹੀਂ ਵੀ ਅੱਜ ਹੀ ਲਾਈਵ ਚੱਲਿਆ, ਇਹਦੇ ਹੈਗਾ ਨਹੀਂ ਵੀ ਕੱਲਾ ਉਸ ਵੇਲੇ ਹੀ ਚੱਲਿਆ ਜਦੋਂ ਇਹਨਾਂ ਦੀ ਗੱਲ ਚੱਲੀ ਆ। ਲਾਈਵ ਤੇ ਸਵੇਰ ਦਾ ਹੀ ਚੱਲਦਾ ਪਿਆ ਸੀ ਤੇ ਉਸ ਤੋਂ ਪਹਿਲਾਂ ਵੀ ਰੋਜ਼ ਹੀ ਚੱਲਦਾ ਵਾ। ਤੇ ਲਾਈਵ ਕਰਨ ਦਾ ਮਕਸਦ ਇਹੋ ਹੀ ਹੁੰਦਾ ਵਾ ਵੀ ਜੋ ਸੱਚੀ ਗੱਲ ਆ ਲੋਕਾਂ 'ਚ ਜਾਵੇ, ਜੋ ਸੱਚ ਆ ਉਹ ਸੰਗਤ ਵੇਖੇ ਤੇ ਉਹਦਾ ਫੈਸਲਾ ਸੰਗਤ ਕਰੇ। ਤੇ ਫੇਰ ਮੈਂ ਦੱਸ ਦਿੰਦਾ, ਬਾਬੂ ਹੋਣਾਂ ਨਾਲ ਮੇਰਾ ਕੋਈ ਬਹੁਤਾ ਪਿਆਰ ਨਹੀਂਗਾ। ਗੁਰਦੇਵ ਸਿੰਘ ਸੰਧੂ ਨਾਲ ਮੇਰਾ ਪਾਰਟੀ ਤੌਰ ਤੇ ਵੀ ਪਿਆਰ ਆ, ਤੇ ਇੱਕ ਹੋਰ ਉਹ ਜੱਟ ਭਾਈਚਾਰੇ ਦਾ ਮੇਰਾ ਜੱਟ ਭਰਾ ਵੀ ਆ, ਉਹ ਮੇਰਾ ਜੱਟ ਭਾਈਚਾਰੇ ਦਾ ਜੱਟ ਭਰਾ ਵੀ ਆ। ਤੇ ਚਲੋ ਹੈਗੇ ਤੇ ਵੀ ਮੇਰੇ ਭਰਾ ਹੀ ਨੇ, ਵੀ ਇਹ ਨਹੀਂ ਕੱਲਾ ਹੁੰਦਾ ਵੀ ਕੱਲਾ ਹੀ ਜਿਹੜੀ ਬਰਾਦਰੀ ਹੋਵੇ ਉਹੀ ਭਰਾ ਹੁੰਦਾ। ਮੇਰੀਆਂ ਸਾਰੀਆਂ ਹੀ ਬਰਾਦਰੀਆਂ ਸਤਿਕਾਰਯੋਗ ਨੇ, ਸਾਰੇ ਹੀ ਮੇਰੇ ਭਰਾ ਨੇ। ਪਰ ਸਭ ਤੋਂ ਮੇਨ ਤੇ ਅਹਿਮ ਗੱਲ, ਮੈਂ ਸੱਚ ਦਾ ਦੋਸਤ ਹਾਂ। ਜਿਹੜਾ ਸੱਚਾ, ਮੈਂ ਉਹਦਾ ਸਾਥ ਦੇਣਾ।
ਅੱਛਾ।
ਕੀ ਕੋਈ ਵਾਹੁੰਦਾ ਤਾਂ ਨਹੀਂਗਾ? ਆਇਆ ਕੋਈ ਉੱਥੇ? ਗੱਡੀਆਂ ਮੰਗਾ, ਮੈਂ ਚੱਲਦਾ ਯਾਰ।
ਨਹੀਂ, ਨਹੀਂ, ਨਹੀਂ ਭਾਜੀ, ਕੋਈ ਗੱਲ ਏਦਾਂ ਹੋਇਆ ਨਾ, ਏਦਾਂ ਅੰਦਰ ਵੜ, ਕੰਧ ਤੋੜ ਕੇ ਅੰਦਰ ਵੜਨਗੇ, ਏਦਾਂ ਥੋੜ੍ਹੀ ਵੜ ਜਾਣਗੇ। ਜੋ ਮੈਂ ਦੱਸ, ਮੈਂ
ਗੱਡੀਆਂ ਮੰਗਾ, ਮੈਂ ਜਾਨਾ ਉੱਥੇ ਨਾਲ।
ਨਹੀਂ, ਨਹੀਂ, ਹਾਲੀ ਜਾਣ ਦੀ ਪਹਿਲਾਂ ਮੈਨੂੰ ਪਹਿਲਾਂ ਪਤਾ ਕਿ ਬੰਦਾ ਆਇਆ ਵੀ ਕੋਈ ਕਿ ਆ ਚੱਕਰ ਮਾਰ ਕੇ ਚਲੇ ਗਏ ਆ। ਪਹਿਲਾਂ ਇਹ
ਪੁੱਛੋ, ਜੇ ਕੋਈ ਗਿਆ, ਮੈਂ ਜਾਨਾ ਨਾਲ।
ਪਹਿਲਾਂ ਇਹ ਵੀ ਪੁੱਛੋ ਕਿ ਚੱਕਰ ਮਾਰ ਕੇ ਚਲੇ ਗਏ।
ਜੇ ਕੋਈ ਆਇਆ, ਲਾ ਯਾਰ ਗੱਡੀਆਂ ਮੰਗਾ ਤੂੰ। ਜੇ ਕੋਈ ਆਇਆ, ਮੈਂ ਜਾਨਾ ਨਾਲ, ਵੇਹਨੇ ਕਿਹੜਾ ਕਬਜ਼ਾ ਕਰੂਗਾ। ਨਹੀਂ, ਨਹੀਂ, ਪੁੱਛੋ ਜੇ ਕੋਈ ਹੈਗਾ ਉੱਥੇ, ਦੱਸੋ।
ਹਾਂ, ਹੈਗਾ ਕੋਈ? ਆਇਆ ਕੋਈ? ਚਲ ਗਏ? ਚੱਕਰ ਲਾ ਕੇ ਚਲੇ ਗਏ। ਹਾਂਜੀ, ਇੱਥੇ ਕੋਈ ਨਹੀਂ ਹੁੰਦਾ, ਨਿਕਲ ਗਏ ਨੇ। ਉਹ ਵੈਸੇ ਨਿਕਲ ਗਏ, ਕੋਈ ਚੱਕਰ ਲਾ ਕੇ, ਮੈਂ ਕਾਲਜ ਕੀਤਾ ਫੋਨ। ਚੱਕਰ ਲਾ ਕੇ।
ਤੁਸੀਂ ਡਰਿਓ ਨਾ, ਅੱਧੀ ਰਾਤ ਵੀ ਕੋਈ ਆਊ ਨਾ 1 ਵਜੇ ਵੀ, ਤੁਸੀਂ ਫੋਨ ਲਾ ਦਿਓ, ਪੁਲਿਸ ਆਵੇ ਨਾ ਆਵੇ, ਮੈਂ ਆਊਂ।
ਉਹ ਫਿਰ ਉਹ ਜਾਂਦੇ ਜਾਂਦੇ ਗੱਡੀਆਂ ਡੱਕ ਕੇ ਨਾ ਵੇਖਿਆ ਨਾ, ਇਦੋਂ ਜਦੋਂ ਇੱਥੋਂ ਗਏ ਆ ਨਾ।
ਪਰਸੋਂ ਦੀ ਗੱਲ, ਸਾਡੇ ਕੋਲ 40-50 ਬੰਦੇ ਆ ਗਏ। ਮੈਨੂੰ ਕਹਿੰਦੇ ਲਾਈਵ ਦਿਖਾਉਣਾ, ਦੂਜਾ ਕਰਨਾ। ਮੈਂ ਕਿਹਾ ਵੀ ਆ ਜਾਓ।
ਕੀ ਵਿਖਾਉਣਾ?
ਯਾਨੀ ਕਿ ਪੱਤਰਕਾਰਾਂ ਨੂੰ ਕਰਾਉਣਾ ਵਾ। ਤੇ ਮੈਂ ਕਿਹਾ ਲੈ ਆਓ।
ਅੰਦਰ ਪੱਤਰਕਾਰ ਲਿਆਉਣੇ ਆ।
ਪੱਤਰਕਾਰ ਲਿਆਂਦੇ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਲੈ ਆਓ, ਮੈਂ
ਕਾਹਦੇ ਲਈ ਪੱਤਰਕਾਰ ਲਿਆਂਦੇ ਆ?
ਇਹ ਆ ਤੁਹਾਡੀ ਤੁਸੀਂ ਗਲਤ ਕਿਹਾ ਸਾਡਾ ਕੰਮ।
ਅੱਛਾ, ਵੀ ਇੰਤਕਾਲ ਨਹੀਂ ਚਾੜ੍ਹਦੇ।
ਆਹ ਗੱਲ।
ਠੀਕ, ਠੀਕ ਹੈ,
ਨਾਲੇ ਇਹਨਾਂ ਤੁਹਾਨੂੰ ਕਿਹਾ ਨਾ ਬਠਿੰਡੇ ਤੁਹਾਡੀ ਬਦਲੀ ਕਰ ਦੇਣੀ ਆ, ਇਹ ਵੀ ਦੱਸ ਦਿਓ।
ਦੱਸੋ ਨਾ ਗੱਲ, ਕੀ ਗੱਲ ਹੋਈ ਆ? ਨਹੀਂ, ਫਿਰ ਕੀ ਆ?
ਆਹੋ,
ਜੋ ਅਸੀਂ ਗੱਲ ਦੱਸੋ। ਨਹੀਂ, ਚੰਗੀ ਤਰ੍ਹਾਂ ਦੱਸੋ, ਕਿਉਂ ਸੰਗਦੇ ਜੀ?
ਸਾਹਿਬ ਬੈਠੇ ਸਾਡੇ ਉੱਤੇ।
ਨਹੀਂ ਨਹੀਂ, ਕੀ ਗੱਲ ਹੋਈ ਸੀ ਦੱਸੋ।
ਨਹੀਂ, ਉਹ ਕਹਿੰਦੇ ਵੀ ਤੁਹਾਨੂੰ ਬਠਿੰਡੇ ਭੇਜ ਦੇਣਾ, ਇੱਥੇ ਮੈਂ ਰਹਿਣ ਨਹੀਂ ਦੇਣਾ। ਮੈਂ ਕਿਹਾ ਕੋਈ ਗੱਲ ਨਹੀਂ, ਪਿੰਡ ਵਾਲੇ ਦੱਸਣਗੇ ਜੋ ਕਰਨਾ।
ਹੈਗਾ ਪਾਰਟੀ ਦੇ ਚੇਅਰਮੈਨ, ਦਿੰਦਾ ਧਮਕੀਆਂ ਪਟਵਾਰੀ ਨੂੰ ਫਿਰਦਾ, ਬਦਲੀ ਕਰਾ ਦਾਂਗੇ ਤੈਨੂੰ ਬਠਿੰਡੇ। ਇਹ ਦੱਸ।
ਮੰਤਰੀ ਸਾਹਿਬ ਉਹਨਾਂ ਬੈਠੇ ਨੇ ਨਾ, ਤੂੰ ਨਾ ਕਰਾਉਣ ਬਦਲੀ।
ਹਾਂਜੀ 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 ਹਾਂਜੀ।
ਮੁੱਛ ਨੂੰ ਜਿੱਤ ਕੇ ਵੱਟ।
ਤੁਹਾਡਾ ਨਾ ਨੂੰ ਵੱਟ ਨੂੰ ਥੋੜਾ ਦੇਣੇ ਆ। ਠੀਕ ਹੈ ਜੀ, ਠੀਕ ਹੈ ਭਾਈ।
ਫੁਲਕਾ ਛਕ ਲਓ ਮੈਂ।
ਉਹ ਡਾਕਟਰ ਸਾਹਿਬ ਦੇ ਪੇਸ਼ੈਂਟ ਬੈਠੇ ਆ, ਉਹ ਡਾਕਟਰ ਸਾਹਿਬ ਅੱਜ।